ਹੱਥ ਬੰਨੇ ਸੋਡੇ ਮੁਰੇ ਹੱਥ ਪੰਜਾਬੀਓ ਹੱਥ ਬਣਾ ਲਓ ਪੈਰੀਂ ਹੱਥ ਲਵਾ ਲਓ ਜ਼ਮੀਨਾਂ ਨਾ ਵੇਚੋ ਪੈੜੀ ਨਾ ਵੇਚੋ ਬਹੁਤ ਚਿਰ ਦੇ ਰੋਲਾ ਪਾਉਨੇ ਆ ਕਲਪਦੇ ਆ ਪਿੜਦੇ ਆ ਵੀ ਭਾਈ ਜ਼ਮੀਨਾਂ ਨਾ ਵੇਚੋ ਓਏ ਮਿਲਣੀਆਂ ਨਹੀਂ ਆਹ ਦੇਖੋ ਆ ਝੰਡੇ ਝੁਲਦੇ ਆ ਨਾ ਅਦੀ ਦੇ ਆ ਇਹ ਝੰਡੇ ਨਹੀਂ ਰਹਿਣੇ ਕੁਛ ਵੀ ਨਹੀਂ ਰਹਿਣਾ ਝੰਡਾ ਨਾ ਨਿਸ਼ਾਨ ਨਾ ਪਛਾਣ ਨਾ ਤੁਹਾਡਾ ਵਜੂਦ ਨਾ ਹੋਣ ਕੱਖ ਨਹੀਂ ਰਹਿਣੀ ਤੇ ਇਹ ਝੰਡੇ ਕਿਨੇ ਝੁਲਣ ਲਾਏ ਸੀ ਇਹ ਝੰਡਿਆਂ ਦੇ ਮਾਲਕ ਬਣਾਇਆ ਕਿਨੇ ਸਾਨੂੰ ਇਹ ਝੰਡੇ ਗੱਡੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਨੂੰ ਜ਼ਮੀਨਾਂ ਦੇ ਮਾਲਕ ਬਣਾ ਕੇ ਝੰਡੇ ਗੱਡੇ ਸੀ ਇੱਥੇ ਪੱਕੇ ਤੌਰ ਤੇ ਤੁਸੀਂ ਸਦਾ ਰਾਜ ਕਰੋਗੇ ਦੁਨੀਆ ਦੇ ਉੱਤੇ ਤੇ ਤੁਸੀਂ ਜ਼ਮੀਨਾਂ ਵੇਚ ਤੁਰੇ ਯਾਰ ਅਸੀਂ ਖੜੇ ਨਰੂ ਵਾਲੇ ਪਿੰਡ ਬਾਈ ਸੋਨੂੰ ਅਸੀਂ ਸੱਚਾਈ ਦਿਖਾਉਣ ਆਇਆ ਪੰਜਾਬ ਦੇ ਲੋਕੋ ਅੱਖਾਂ ਖੋਲ ਕੇ ਦਿਮਾਗ ਖੋਲ ਕੇ ਗੱਲਾਂ ਸੁਣ ਲਓ ਆਹ ਖੜੇ ਆ ਦੋ ਭਰਾ ਦੋਨੇ ਸਕੇ ਇੰਨਾ ਆਹ ਜਿਹੜੀ ਪਹਿਲੀ ਤੇ ਮੈਂ ਖੜਾ ਪਹਿਲੀ ਦਿਖਾ ਦੇ ਬਾਈ ਓ ਪਿੱਛੇ ਤੱਕ ਨਗਾ ਮਰਵਾ ਮਾਰੀ ਇਹ ਪਹਿਲੀ ਵਿਕ ਚੁੱਕੀ ਆ 1 ਕਰੋੜ 3 ਲੱਖ ਦੀ 3 ਲੱਖ ਦੀ ਇਹ ਵਿਕੀ 1 ਕਰੋੜ 3 ਲੱਖ ਦੀ ਸੀ ਵੱਡੇ ਦੀ ਹਾਂ ਇਹ ਵਿਕੀ 1 ਕਰੋੜ 3 ਲੱਖ ਦੀ ਹਾਂ ਉਹ ਪਰਲੇ ਬੰਨੇ ਆ ਛੱਡ ਕੇ ਕਣਕੜਾ ਉਹ ਛੋਟੇ ਨੇ ਵੇਚੀ 1 ਕਰੋੜ 53 ਲੱਖ ਦੀ 1 ਕਰੋੜ 53 ਲੱਖ ਦੀ 6 ਮਹੀਨਿਆਂ ਬਾਅਦ 6 ਮਹੀਨਿਆਂ ਬਾਅਦ ਤੇ ਅੱਜ ਇਨਾਂ ਕੋਲੇ ਆ ਕੇ ਦਲਾਲ ਕਹਿੰਦੇ ਆ ਕਿ ਸਾਨੂੰ 2 ਕਰੋੜ ਦਵਾਈਏ ਕਿੱਲੇ ਦਾ ਤੁਸੀਂ ਕੀ ਕਹਿ ਆਫ ਰਗੇ ਦੱਸੋ ਮੈਂ ਆਖਿਆ ਮੈਂ 10 ਕਰੋੜ ਚ ਵੀ ਨਹੀਂ ਦਿੰਦਾ ਹੂੰ ਤੂੰ 2 ਕਰੋੜ ਦੀ ਗੱਲ ਕਹਿਣਾ ਹੈ ਹਾਂ ਵੀ 10 ਚ ਵੀ ਨਹੀਂ ਦਿੰਦਾ ਹਾਂ ਮੈਂ ਕਹਤ ਤੂੰ ਮੈਨੂੰ ਦਵਾ ਬਹੁਤ ਵਧੀਆ ਗੱਲ ਕਹੀ ਹਾਂ ਤੇ ਤੁਸੀਂ ਕੀ ਕਿਹਾ ਸੀਗਾ ਜੀ ਮੈਂ ਭਾਈ ਇਹ ਗੱਲ ਕਹੀ ਸੀ ਵੀ ਆ ਛੋਟੇ ਕੋਲੇ ਵੀ ਲੈਣ ਆਏ ਸੀ ਸਾਡੇ ਕੋਲੇ ਵੀ ਆਏ ਸੀ ਵੀ ਤੁਸੀਂ ਜ਼ਮੀਨ ਦੇਣੀ ਹੈ ਮੈਂ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੂੰ ਅਸੀਂ ਅੱਜ ਇਹ ਜ਼ਮੀਨ ਵੇਚਤੀ ਮੁੜ ਕੇ ਅਸੀਂ ਇਹ ਜ਼ਮੀਨ ਜ਼ਿੰਦਗੀ ਭਰ ਨਹੀਂ ਖਰੀਦ ਸਕਦੇ ਨਹੀਂ ਖਰੀਦ ਸਕਦੇ ਹਾਂ ਲੈ ਨਹੀਂ ਸਕਦੇ ਆ ਭਾਈ ਨੇ ਵੇਚਿਆ ਭਾਵੇਂ ਕਿੰਨੀ ਮਰਜ਼ੀ ਕਮਾਈ ਕਰ ਲੈ ਆਹ ਜ਼ਮੀਨ ਲੈ ਕੇ ਵਿਖਾ ਲਈ ਲੈ ਨਹੀਂ ਲੈ ਸਕਦਾ ਹੋਰ ਲੈ ਨਹੀਂ ਲੈ ਸਕਦਾ ਹੋਰ ਲੈ ਨੂੰ ਸਸਤੀ ਕਿਤੇ ਆਹ ਨਹੀਂ ਲੈ ਸਕਦਾ ਓ ਲੋਕੋ ਓ ਲੋਕੋ ਪੰਜਾਬ ਦੇ ਲੋਕੋ ਓਇ ਅਕਲ ਨੂੰ ਹੱਥ ਮਾਰੋ ਓਏ ਪੈਸਾ ਤਾਂ ਚਾਹੇ 100 ਬੋਰੀ ਭਰ ਕੇ ਗੱਟਾ ਭਰ ਕੇ ਬੈਂਕਾਂ 'ਚ ਰੱਖ ਦੋ ਬੈਗ ਭਰ ਕੇ ਪੈਸਾ ਰੋਜ਼ ਘਟਦਾ ਹੈ ਉਹਦੀ ਕੀਮਤ ਰੋਜ਼ ਘਟਦੀ ਹੈ ਇਹਦੀ ਰੋਜ਼ ਐ ਵੱਧਦੀ ਆ ਓਏ ਦੋਹੇ ਦੀ ਵੀ ਰੋਜ਼ ਘਟਦੀ ਆ ਐ ਵੱਧਦੀ ਆ ਕੁੱਲ ਚੀਜ਼ ਦੀ ਕੁੱਲ ਚੀਜ਼ ਦੀ ਦੁਨੀਆ ਦੇ ਕੀਮਤ ਘਟਦੀ ਆ ਇੱਕੋ ਇੱਕ ਧਰਤੀ ਜ਼ਮੀਨ ਹੈ ਜਿਹਦੀ ਕੀਮਤ ਰੋਜ਼ ਵੱਧਦੀ ਆ ਰੋਜ਼ ਵੱਧਦੀ ਹੈ ਜੀ ਤੇ ਅਸੀਂ ਕਦਰ ਨਾ ਹੋ ਤੁਰਿਆ ਯਾਰ ਪੈਸਾ ਨਹੀਂ ਇਹਦਾ ਸਵਾਹ ਨੂੰ ਉੱਡ ਜੂ ਆ ਸਵਾਹ ਨੂੰ ਫੂਕ ਮਾਰੇ ਤੋਂ ਨਾ ਵਿੱਚੋ ਹੱਥ ਬਣਾ ਲਓ ਬਾਈ ਬੇਨਤੀ ਕਰਦਾ 4 ਸਾਲ ਖੜ ਜੋ ਡਬਲਯੂਟੀਓ ਦੇ ਸਮਝੋਤੇ ਆ ਹਾਈਵੇ ਬਣ ਗਏ ਰੇਲ ਦੀਆਂ ਲੀਹਾਂ ਨਿਕਲ ਗਈਆਂ ਸਾਡੇ ਥੋੜੇ ਬਾਗੇ ਟਾਰੀ ਬਾਰਡਰ ਖੁੱਲਣੇ ਆ 15 ਕਾ ਨਾ ਜੋੜ ਦਿੱਤਾ ਗਿਆ ਸਾਨੂੰ ਰੂਸ ਤੋਂ ਪਾਕਿਸਤਾਨ ਨੂੰ ਸਿੱਧੀ ਟ੍ਰੇਨ ਰੇਲ ਗੱਡੀ ਆ ਚੁੱਕੀ ਆ ਚੀਨ ਤੋਂ ਲੈ ਕੇ ਯੂਰਪ ਤੱਕ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ ਸੜਕ ਬਣ ਕੇ ਤਿਆਰ ਹੋ ਗਈ ਆ ਇਹ ਵਪਾਰ ਸ਼ੁਰੂ ਹੋ ਗਿਆ ਨਾ ਕਿਸੇ ਵੀ ਕੀਮਤ ਤੇ ਪੰਜਾਬ ਤੇ ਜ਼ਮੀਨ ਨਹੀਂ ਮਿਲਣੀ ਉਹ ਐਸੇ ਕਰਕੇ ਕਾਲੇ ਕਾਨੂੰਨ ਲਿਆਏ ਆ ਹੁਣ ਫਿਰ ਸਾਡੇ ਬੰਦੇ ਬੈਠੇ ਉੱਥੇ ਮਰਨ ਵਰਤੇ ਛੋੜੀਆਂ ਜ਼ਮੀਨਾਂ ਬਚਾਉਣ ਖਾਤਰ ਉਹ ਐਸੇ ਕਰਕੇ ਨਵੀਆਂ-ਨਵੀਆਂ ਨੀਤੀਆਂ ਲਿਆ ਰਹੇ ਉਹ ਨੀਤੀਆਂ ਕਾਨੂੰਨਾਂ ਦੇ ਖਿਲਾਫ ਖੜ ਕੇ ਹੁਣ ਲਾਲਚ ਦੇਤਾ ਵੀ 50 ਲੱਖ ਦੰਨੇ ਹੋ ਨਹੀਂ ਕਰੋੜ ਲੈ ਲੈ 2 ਕਰੋੜ ਮੈਂ ਕਹਿੰਦਾ ਬਲੇ ਲੰਮੇ ਚਿਰ ਤੋਂ ਤੁਹਾਨੂੰ 100 ਕਰੋੜ ਵੀ ਦੇਣਗੇ ਓਏ ਆ ਮਿੱਟੀ ਆ ਨਾ ਮਿੱਟੀ ਆ ਯਾਦ ਰੱਖਿਓ ਉਹ ਕਹਿੰਣਗੇ ਲੈ ਕਿਲਾ ਦੇ ਦੇ ਫੋਟ ਫੋਟ ਮਿੱਟੀ ਪੱਟ ਕੇ ਮਿੱਟੀ ਜੋਖਲਾ ਬਰਾਬਰ ਪੈਸੇ ਤੋਲ ਦਿੰਨੇ ਆ ਇੱਥੋਂ ਤੱਕ ਛੋੜੀਆਂ ਜਮੀਨਾਂ ਦੀਆਂ ਕੀਮਤਾਂ ਲੱਗਣੀਆਂ ਲੱਗਣੀਆਂ ਇਹਦਾ ਕੋਈ ਸ਼ੱਕ ਨਹੀਂ ਨਾ ਵੇਚੋ ਨਾ ਵੇਚੋ ਨਾਲੇ ਭਾਈ ਕੋਈ ਬਾੜੀ ਮੇਨ ਰੋਡ ਵੀ ਨਹੀਂ ਇੱਥੇ ਅਜੇ ਨਹੀਂ ਯਾਰ ਦਰੂਆਣੇ ਪਿੰਡ ਖੜਿਆ ਸੀ ਹਾਂ ਪਿੰਡ ਚ ਆਣ ਲੇ ਜਿਹੜੇ ਪਿੰਡ ਦਾ ਪੰਡਾ ਨਰੂਆਣਾ ਇਹ ਪੁਰਾਣੇ ਬਾਹਲੀ ਵੱਡੀ ਸੜਕਾਂ ਤੇ ਬਾਹਲਾ ਕੋ ਚੱਲ ਪਿਆ ਤੇ ਅੱਜ ਹੀ 2 ਕਰੋੜ ਨੂੰ ਆ ਗਏ ਲਖੜਜ 6 ਮਹੀਨੇ ਥੋੜੇ ਕੋਲੇ ਇਸੇ ਥੋੜੇ ਕੋਲੇ ਗੱਲ ਸੁਣ ਲੈ ਬਾਪੂ ਤੇਰੇ ਕੋਲੇ ਜੇ ਨਾ ਅਸੀਂ 5 ਕਰੋੜ ਨੂੰ ਕਹਣ 10 ਕਰੋੜ ਨੂੰ ਕਹਿਣਗੇ ਹਾਂ ਕਹਿਣਗੇ ਸੋ ਬੇਨਤੀ ਆ ਬਾਈ ਹੱਥ ਬੰਨ ਕੇ ਸਾਨੂੰ ਮੈਨੂੰ ਤਾਂ ਇੱਕ ਸਾਡੇ ਇਥੇ ਦਿਹਾੜੀ ਆਉਂਦਾ ਮਰਬੀ ਦਾ ਮੁੰਡਾ ਹੂੰ ਉਹ ਵੀ ਕਹਿੰਦਾ ਮੈਨੂੰ ਕਹਿੰਦਾ ਚਾਚਾ ਕੁਝ ਵੀ ਹੋ ਜੇ ਪਰ ਇਹਨਾਂ ਦਾ ਵੇਚ ਕੇ ਗਲਤੀ ਕਰ ਲਈ ਤੂੰ ਨਾ ਵੇਚੀ ਮੈਂ ਕਹਿੰਦਾ ਮੈਂ ਤਾਂ ਭੈਸੇ ਹੀ ਨਹੀਂ ਵੇਚਦਾ ਹੂੰ ਆ ਸਹੀ ਗੱਲ ਆ ਉਹ ਰੰਗਾਂ ਨਹੀਂ ਜਾਣੀਆਂ ਜਿਹੜੀਆਂ ਵੇਚੋਂਗੇ ਕਹਾ ਮਿਲਣੀ ਨਹੀਂ ਜ਼ਮੀਨਾਂ 26000 ਕਿੱਲਾ ਦਾ ਸੜਕਾਂ ਦੀ ਰੋਕ ਗਈ ਹੂੰ ਕਲੋਨੀਆਂ ਕੱਟੀਆਂ ਜਾਂਦੀਆਂ ਰੋਜ਼ ਕਿੰਨੇ ਹਜ਼ਾਰਾਂ ਸੈਂਕੜੇ ਕਿੱਟ ਰੋਜ਼ ਹੋਰ ਤੇ ਰੁਕੀ ਜਾਂਦੇ ਕਲੋਨੀਆਂ ਚ ਉਹ ਪੈਸੇ ਚੱਕੀ ਫਿਰਦੇ ਬਈ ਰੋਡਾਂ ਵਾਲੇ ਗੱਲ ਨਹੀਂ ਹਨ ਨਵੀਆਂ ਨਿਕਲਣ ਲੱਗੀਆਂ ਪੈਸੇ ਚੱਕੀ ਫਿਰਦੇ ਝੋਲੇ ਲੋਕਾਂ ਅੱਜ ਤੇ ਕਲੋਨੀ ਕੱਟੀ ਆ ਆਪਣੇ ਆਂਡ ਦੇ ਪਰਲੇ ਬਾ ਗੱਲਪੱਤੀ ਕੋਲੇ ਉਹ ਕਹਿੰਦੇ ਭਾਈ ਜ਼ਮੀਨ ਤਾਂ ਵੇਚ ਬੈਠੇ ਕਹਾਂ ਜ਼ਮੀਨ ਮਿਲਦੀ ਨਹੀਂ ਨਹੀਂ ਮਿਲਦੀ ਹੁਣ ਨਹੀਂ ਮਿਲਦੀ ਸੋ ਤੁਹਾਨੂੰ ਹੱਥ ਮੰਨ ਕੇ ਹੀ ਬੇਨਤੀ ਆ ਮੇਰੇ ਅੱਖੇ ਲੱਗ ਕੇ ਸਿਰਫ ਮੈਂ ਇੰਨੀ ਬੇਨਤੀ ਕਰਦਾ ਪੰਜਾਬ ਕੋ 4 ਸਾਲ ਖੜ੍ਹ ਦਿਓ 28 ਤੱਕ ਖੜ੍ਹ ਦਿਓ ਜੇ ਨਾ ਤੁਹਾਡੀ ਕੀਮਤ ਪਈ ਨਾ ਇਹ ਪੈੜੀ ਦੀ ਕਿਹੜਾ ਸੋਨਾ ਕਿਹੜੇ ਹੀਰੇ ਕਿਹੜੇ ਮੋਤੀ ਕਿਹੜੇ ਕੋਹੇ ਨੂਰ ਮੈਂ ਕਹਿੰਦਾ ਦੁਨੀਆ ਦੇ ਉੱਤੇ ਇੰਨੀ ਕੀਮਤ ਤੇ ਧਰਤੀ ਦੀ ਪੈਣੀ ਆ ਖਿੱਤੇ ਦੀ ਪੈਣੀ ਆ ਤੁਸੀਂ ਦੁਨੀਆ ਤੇ ਰਾਜ ਕਰੋਗੇ ਮੈਥੋਂ ਲਿਖਾ ਕੇ ਲੈ ਲਓ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਇਸ ਗੱਲ 'ਚ ਡਲਤ ਨਿਕਲਿਆ ਮੈਂ ਹਮੇਸ਼ਾ ਜਿਹੜੀ ਗੱਲ ਤੁਹਾਨੂੰ ਕਹਿੰਦਾ ਆਇਆ ਵੀ ਲੋਕੋ ਐ ਹੋਊਗਾ ਓਏ ਐ ਹੋਊਗਾ ਸੰਭਲ ਜਿਵੇਂ ਐ ਹੋਊਗਾ ਐ ਹੋਊਗਾ ਉਹੀ ਗੱਲਾਂ ਹੁੰਦੀਆਂ ਆ ਰਹੀਆਂ ਨੇ ਤੇ ਇਹ ਵੀ ਹੋਣੀਆਂ ਨੇ ਫਿਰ ਇੰਨੀ ਬੇਨਤੀ ਆ ਕੇ ਬਾਈ ਬਣ ਕੇ ਹੱਥ ਬੰਨ ਕੇ ਢੱਡ ਪੇਟ ਬੰਨ ਕੇ ਤੁਹਾਡੇ ਪਿਓ ਤੁਹਾਡੇ ਦਾਦੇ ਪਰਦਾਦਿਆਂ ਨੇ ਇਹ ਪੈਲੀ ਫੱਡੇ ਛੱਤਰ ਪਾ ਕੇ ਟਾਖਿਆਂ ਲੀੜੇ ਪਾ ਕੇ ਭੁੱਖ ਤੇ ਕੱਟ ਕੇ ਜ਼ਮੀਨਾਂ ਜੋੜੀਆਂ ਸੀ ਬਾਈ ਨਾ ਹਟਾਓ ਇਹ 'ਚ ਕੋਈ ਸ਼ੱਕ ਨਹੀਂ ਹਾਂ ਖਰਚੇ ਘਟਾ ਲਓ ਕੋਹ ਨਹੀਂ ਰੱਖਿਆ ਵੱਡੀਆਂ ਕੋਠੀਆਂ 'ਚ ਇੱਟਾਂ ਨੇ ਕਮਾਈ ਨਹੀਂ ਦੇਣੀ ਕੋਣ ਨਹੀਂ ਰੱਖਿਆ ਮਹਿੰਗੇ ਵੇਹਾਂਾਂ ਚ ਭੋਗਾਾਂ ਚ ਬ੍ਰੈਂਡਾਂ ਚ ਕੱਪੜਿਆਂ ਚ ਗੱਡੀਆਂਾਂ ਚ ਕੱਖ ਨਹੀਂ ਰੱਖਿਆ ਕੁਛ ਨਹੀਂ ਉਹਦਾ ਇੱਕ ਵਾਰੀ ਸੁੱਖ ਮਿੱਠੀ ਵਾਲੀ ਗੱਲ ਆ ਉਹ ਖਰਚੇ ਨਾ ਕਰੋ ਸਿੱਧੀ ਤੇ ਸਾਦੀ ਜ਼ਿੰਦਗੀ ਜਿਉ ਕੇ ਦੇਖੋ ਨਾਲੇ ਸਕੂਨ ਆ ਨਾਲੇ ਹੁਣ ਜਮੀਨਾਂ ਥੋੜੀਆਂ ਜ਼ਿਆਦਾ ਤਾਂ ਬਚੀਆਂ ਰਹਿਣਗੀਆਂ ਗੱਡੀ ਦਾ ਕੀਮਤ ਭਾਈ ਦੂਜੇ ਸਾਲ ਅੱਧਰ ਰਹਿ ਜਾਂਦੀ ਆ ਕੋਠੀ ਦਾ ਵੀ ਨਵਾਂ ਡਿਜ਼ਾਈਨ ਆਉਂਦਾ ਰੋਜ਼ੀ ਰੋਜੀ ਹੈ ਯਾਰ ਕੋਠਾ ਛੱਤ ਲੋ ਪਹਿਲੀ ਗੱਲ ਦਾ ਜਵਾਦ ਦਾ ਕੱਲਾ ਕੱਲਾ ਮੈਂ ਪੰਜ ਕਮਰੇ ਕੋਠੀ ਦੇ ਪਾ ਲੈਂਦਾ ਜਵਾਕ ਕਹਿੰਦਾ ਕਿਹੜੇ ਰੋਜੀ ਬਦਲ ਕੇ 1 ਲੱਖ ਰੁਪਏ ਤੁਹਾਨੂੰ ਸਾਲ ਦਾ ਪੈੜੀ ਦਾ ਦੇਣਾ ਸੀ ਹੂੰ 60000 ਦਾ ਝੋਨਾ ਹੂੰ 40000 ਦੀ ਕੰਨਤ ਦੇਣਾ ਸੀ ਨਾ ਜੇ ਹੁਣ ਆਪਾਂ ਇਹਨਾਂ ਨੂੰ ਵੇਚ ਕੇ ਕੋਠੀਆਂ ਪਾ ਲੈ ਕੋਠੀ ਨੇ ਲੱਖ ਰੁਪਏ ਖਾਣਾ ਸਾਲ ਦਾ ਹਾਂ ਗੱਲ ਸਹੀ ਆ ਇਹ ਏਸੀ ਉਸੀ ਖਾ ਜਾ ਲੱਖ ਰੁਪਏ ਖਾਣਾ ਹਾਂ ਬਹੁਤ ਵਧੀਆ ਗੱਲ ਹੈ ਕਦੇ ਰੰਗ ਕਰਾਉਣਾ ਪੈ ਗਿਆ ਰੰਗ ਕਰਾਉਣਾਂ ਨੂੰ ਸੌਂਖ ਆ ਗਈ ਆ ਸੌਂਖ ਆ ਗਈ ਉਹਨੇ ਖਾਣਾ ਇਹਨੇ ਦੇਣਾ ਮੈਂ 2000 ਸੀਚ ਕੋਠੀ ਪਾਈ ਸੀ ਹੁਣ ਸਾਰੀਆਂ ਜਗ੍ਹਾਟਾ ਪਟਕੇ ਨਈਆਂ ਲਾਇਆ 20000 25000 ਰੁਪਏ ਲਾਇਆ ਬਾਪੂ ਜੀ ਮੂ ਤੇ ਕਰੀ ਤਾਂ ਬੜਈ ਹੋ ਜਾਂਦੀ ਆ ਬਾਈ ਨੇ ਕਿਹਾ ਸੀ ਵੀ ਪਾਣੀ ਵੀ ਜਾਊ ਛੋਡਾ ਬੋਲੀ ਵੀ ਜਾਊ ਜ਼ਮੀਨ ਸਾਰਾ ਕੁਝ ਜਿਵੇਂ ਕਿ ਸੱਚ ਹੋ ਰਿਹਾ ਹੈਗਾ ਲੱਖੇ ਬਾਈ ਨੇ ਕਹੀ ਸੀ ਇਹ ਗੱਲ ਪਹਿਲਾਂ ਹੈ ਸੋ ਸਮਝੋ ਬਾਈ ਸਮਝੋ ਤੇਰੂ ਗੌਰ ਨਾਲ ਇਹ ਮੇਰੀ ਗੱਲ ਨੂੰ ਸੁਣਿਓ ਤੇ ਤੇ ਅਮਲ ਕਰੋਗਾ ਧੰਨਵਾਦ ਜੀ